ਦਰਵੇਸ਼ ਤੁਰਿਆ ਜਾ ਰਿਹਾ ਹੈ ਤੇ ਮਾਨਮੱਤੀ ਔਰਤ ਆਪਣੇ ਮਕਾਨ ਦੀ ਛੱਤ ਉੱਤੇ ਮਹਿਲ ਤੇ ਟਹਿਲਦੀ ਪਈ ਸੀ। ਜੋ ਵਿਦਵਾਨ ਕਹਿੰਦਾ, ਇਹਨੇ ਕੀ ਕੀਤਾ ਜੀ, ਪਾਨ ਚਬਾ ਰਹੀ ਸੀ, ਇਲਤ ਕੀਤੀ। ਉੱਤੋਂ ਪਾਨ ਦਾ ਜਿਹੜਾ ਛਿਲਕਾ ਸੀ, ਕਈ ਲਫ਼ਜ਼ ਹੋਰ ਵਰਤਦੇ ਨੇ, ਦਾ ਫੂਕ ਜਿਹੜਾ ਸੀ, ਉਹ ਫਕੀਰ ਦੇ ਸਿਰ 'ਚ ਜਾਣ ਕੇ ਸੱਟ ਦਿੱਤਾ। ਮੂੰਹ ਚੋਂ ਕੱਢ ਕੇ ਨਾ ਉਹਦੇ ਸਿਰ 'ਚ ਮਾਰਿਆ, ਸਿਰ 'ਚ ਇਲਤ ਕੀਤੀ। ਜਦੋਂ ਉਹਦੇ ਸਿਰ 'ਚ ਕੋਈ ਚੀਜ਼ ਵੱਜੀ, ਉਹਦੇ ਮਨ 'ਚ ਆਇਆ, ਵੇਖਿਆ ਵੀ ਕੌਣ ਹੈ। ਉੱਤੇ ਉਹਨੇ ਧਿਆਨ ਦਿੱਤਾ ਵੀ ਕਿਹੜੀ ਚੀਜ਼ ਡਿੱਗ ਪਈ, ਭਾਵੇਂ ਥੋੜ੍ਹੀ ਜਿਹੀ ਸੀ, ਸਪਰਸ਼ ਤੇ ਕੀਤੀ। ਉਹ ਹੱਸਦੀ ਪਈ ਸੀ। ਫਕੀਰ ਨੇ ਸਿਰਫ ਗਹਿਰੀ ਨਜ਼ਰ ਨਾਲ ਦੇਖਿਆ ਦਰਵੇਸ਼ ਨੂੰ। ਤੇ ਯਾਦ ਰੱਖਿਓ, ਦਰਵੇਸ਼ ਦਾ ਲਫ਼ਜ਼ੀ ਅਰਥ ਵੀ ਇਹ ਵੇ ਜਿਹੜਾ ਆਪਣੇ ਮਹਿਬੂਬ ਦੇ ਦਰ ਤੇ ਲਟਕਿਆ ਹੈ। ਅਸਲ 'ਚ ਪਰਸ਼ੀਅਨ ਸ਼ਬਦ ਹੈ ਦਰਵੇਜ਼, ਪੰਜਾਬੀ 'ਚ ਬਣ ਗਿਆ ਦਰਵੇਸ਼। ਦਰ ਅਵੇਜ਼ ਦਾ ਅਰਥ ਹੈ ਜਿਹੜਾ ਬੂਹੇ ਉੱਤੇ ਲਟਕਿਆ ਹੈ, ਉਹਨੂੰ ਦਰਵੇਸ਼ ਕਹਿੰਦੇ ਆ। ਉਹ ਦਰਵੇਸ਼ ਨੇ ਸਿਰਫ ਔਰਤ ਵੱਲ ਦੇਖਿਆ, ਉਹਨੇ ਇੰਨਾ ਗੁੱਸਾ ਕੀਤਾ ਵੀ ਮੰਗਤੇ ਦੀ ਕੀ ਤਾਕਤ ਮੇਰੇ ਵੱਲ ਦੇਖੇ। ਜਦੋਂ ਬੰਦੇ ਦਾ ਪੈਸਾ ਵੱਧ ਜਾਂਦਾ ਨਾ, ਉਦੋਂ ਚੇਤੇ ਰੱਖਿਓ, ਟੱਚ ਮੋਬਾਈਲ ਬਣ ਜਾਂਦਾ ਹੈ। ਜਦੋਂ ਪੈਸਾ ਨਹੀਂ ਹੁੰਦਾ, ਉਦੋਂ ਸਭ ਕੁਝ ਸੁਣੀ ਜਾਂਦਾ ਹੈ। ਜਿੱਦਣ ਪੈਸਾ ਤੇ ਸਟੇਟਸ ਆ ਜਾਏ, ਉਦੋਂ ਇੰਨੀ ਹਉਮੈ ਵੱਧ ਜਾਂਦੀ ਏ, ਮੈਂ ਟੱਚ ਫੋਨ ਕਿਹਾ ਨਾ, ਹੱਥ ਲਾਏ ਇੱਕਦਮ ਚੱਲਣ ਲੱਗ ਪੈਂਦਾ ਹੈ। ਬਰਦਾਸ਼ਤ ਨਹੀਂ ਹੁੰਦਾ ਇਹ ਤੋਂ ਮੈਨੂੰ ਕੋਈ ਕਹੇ। ਉਹਦੇ ਮਨ ਸੀ ਇਹਨੇ ਕੀ ਕਹਿ ਦਿੱਤਾ, ਫਕੀਰ ਦੀ ਮਰਜ਼ੀ। ਉਹਨੇ ਘਰ ਵਾਲੇ ਕੋਲ ਉੱਤੇ ਸੀ ਬੈਠਾ, ਉਹਨੇ ਕਿਹਾ, ਤੇ ਕਾਹਦਾ ਪੈਸਾ, ਕਾਹਦੀ ਤੇਰੀ ਚੌਧਰ, ਆ ਲੰਘਦਾ ਹੋਇਆ ਮੰਗਤਾ ਮੇਰੇ ਵੱਲ ਝਾਤੀ ਮਾਰ ਗਿਆ, ਤਾਂ ਕੀ ਹੋਇਆ ਜੇ ਮੈਂ ਪਾਨ ਸਿਰ ਤੇ ਸੱਟ ਦਿੱਤਾ? ਉਹ ਜੋਰੂ ਕਾ ਗੁਲਾਮ ਉਤਰਿਆ, ਹੱਥ ਉਹਦੇ ਸੀ ਡੰਡਾ ਜੀ। ਉਹ ਫਕੀਰ ਤੁਰਿਆ ਜਾ ਰਿਹਾ ਸੀ, ਉਹਨੇ ਪੂਰੇ ਜ਼ੋਰ ਨਾਲ ਡੰਡਾ ਸਿਰ 'ਚ ਮਾਰਿਆ। ਡੰਡਾ ਵੱਜਾ, ਉਹਦਾ ਸਿਰ ਖੁੱਲ੍ਹ ਗਿਆ ਜੀ ਫਕੀਰ ਦਾ, ਦਰਵੇਸ਼। ਖੂਨ ਨਿਕਲਿਆ। ਉਹਨੇ ਹੱਥ ਨਾਲ ਉੱਥੇ ਹੀ ਬਹਿ ਗਿਆ, ਜਿਵੇਂ ਚੱਕਰ ਜਿਹਾ ਆ ਗਿਆ ਬੰਦੇ ਨੂੰ, ਉੱਥੇ ਹੀ ਬਹਿ ਗਿਆ ਤੇ ਉਂਗਲਾਂ ਨਾਲ ਹੱਥ ਲਾ ਕੇ ਨਾ ਉੱਤੇ ਹੱਥ ਦੀਆਂ ਉਂਗਲਾਂ ਖੋਹਣ ਲੱਗ ਗਿਆ, ਨਾਲੇ ਵੇਖੀ ਜਾਏ, ਨਾਲੇ ਮੁਸਕਰਾਈ ਜਾਏ। ਕਹਿੰਦਾ, ਵਾਹ, ਅੱਜ ਨਵੀਂ ਕਿਰਪਾ ਕਰ ਦਿੱਤੀ ਆ। ਵਾਹ। ਉਹ ਬੰਦਾ ਮਾਰ ਕੇ ਦੌੜ ਗਿਆ ਪਿਛਾਂਹ, ਆਪਣੀ ਘਰ ਵਾਲੀ ਨੂੰ ਦੱਸਣ ਲਈ, ਵੇਖ, ਜਿਹਨੇ ਤੇਰੇ ਵੱਲ ਝਾਤੀ ਮਾਰੀ, ਮੈਂ ਸਿਰ ਪਾੜ ਦਿੱਤਾ। ਜਦੋਂ ਮਕਾਨ ਦੀ ਛੱਤ ਤੇ ਪਹੁੰਚਿਆ, ਅਖੀਰ ਵਾਲੇ ਸਟੈਪ ਤੇ ਪੌੜੀ ਤੇ ਗਿਆ, ਪੈਰ ਫਿਸਲਿਆ, ਸਿਰ ਪਰਨੇ ਥੱਲੇ ਡਿੱਗਿਆ, ਨਾਲ ਹੀ ਗਾਟਾ ਟੁੱਟ ਗਿਆ ਤੇ ਤੜਫਣ ਲੱਗ ਪਿਆ। ਗਾਟਾ ਸਮਝ ਗਿਆ ਨਾ? ਹਾਂ, ਇਹ ਵੀ ਮੈਂ ਪੁਰਾਣੀ ਜਾਣ ਜਾਣ ਕੇ ਸ਼ਬਦ ਬੋਲਣਾ, ਮੇਰੀ ਬੇਨਤੀ ਹੈ ਤੁਹਾਨੂੰ ਚੇਤੇ ਆ ਜਾਣ। ਉਹਦੀ ਗੀਚੀ ਟੁੱਟ ਗਈ ਜੀ, ਗਰਦਨ। ਜਦੋਂ ਡਿੱਗਾ, ਤੜਫੇ, ਓਨੀ ਚਿਰ ਨੂੰ ਉਹਦਾ ਵੀ ਪਾਰਾ ਥੋੜ੍ਹਾ ਜਿਹਾ ਹਉਮੈ ਦਾ ਥੱਲੇ ਆ ਗਿਆ, ਠੰਡੀ ਹੋ ਗਈ। ਉਹ ਆ ਕੇ ਦਰਵੇਸ਼ ਨੂੰ ਕਹਿੰਦੀ, ਬਖਸ਼ ਦੇ। ਘਰ ਵਾਲੇ ਕੋਲ ਨਹੀਂ ਗਈ, ਬਖਸ਼ ਦੇ। ਉਹ ਕਹਿੰਦਾ, ਤੂੰ ਕੌਣ ਬੀਬਾ, ਤੂੰ ਕੌਣ ਹੈ? ਕਹਿੰਦੀ, ਮੈਂ ਉਹ ਜਿਹਨੇ ਤੇਰੇ ਸਿਰ 'ਚ ਪਾਨ ਸੱਟਿਆ ਸੀ।
ਉਹ ਕਹਿੰਦਾ, ਮੈਂ ਤਾਂ ਤੈਨੂੰ ਜਾਣਦਾ ਹੀ ਨਹੀਂ। ਵੇਖੋ ਉਹਦੀ ਬਿਰਤੀ। ਕਹਿੰਦੀ, ਨਹੀਂ, ਮੈਂ ਹਾਂ ਉਹ ਜਿਹੜਾ ਤੁਹਾਡੇ ਸਿਰ 'ਚ ਡੰਡਾ ਮਾਰ ਕੇ ਗਿਆ, ਉਹ ਮੇਰਾ ਮਾਲਕ ਹੈ। ਉਹ ਤੜਫਦਾ ਪਿਆ, ਡਿੱਗ ਪਿਆ, ਬਖਸ਼ ਦੇ। ਉਹ ਕਹਿੰਦਾ, ਅੱਛਾ ਅੱਛਾ, ਉਹ ਤੇਰਾ ਮਾਲਕ ਹੈ? ਕਹਿੰਦੀ, ਹਾਂ। ਕਹਿੰਦਾ ਕਿ ਫਕੀਰ ਕਹਿੰਦਾ, ਮੈਨੂੰ ਬਖਸ਼ ਦੇ। ਉਹ ਕਹਿੰਦੀ, ਮੈਂ ਖਿਮਾ ਮੰਗਣ ਆਈ, ਤੈਨੂੰ ਕੀ ਬਖਸ਼ ਦਿਆਂ? ਕਹਿੰਦਾ, ਮੇਰਾ ਕੋਈ ਕਸੂਰ ਨਹੀਂ, ਇਹ ਮਾਲਕਾਂ ਮਾਲਕਾਂ ਦਾ ਝਗੜਾ ਹੈ।
ਮੇਰੇ ਮਾਲਕ ਨੇ ਕਰਤਾ।
ਧਿਆਨ ਨਾਲ ਸੁਣੋ, ਜਾਂ ਤੂੰ ਤਾਂ ਮੈਂ ਸਭ ਕੋ। ਮੈਂ ਕਹਾਣੀ ਸਾਖੀ ਤਾਂ ਲੈ ਰਿਹਾ ਵੀ ਗੱਲ ਪੱਕੀ ਹੋ ਜਾਏ ਆਪਣੀ ਵੀ ਸੁਚੱਜੀ ਕੌਣ ਹੈ। ਕਹਿੰਦਾ, ਮੇਰਾ ਕੋਈ ਕਸੂਰ ਨਹੀਂ, ਉਹ ਮਾਲਕਾਂ ਦਾ ਕਸੂਰ ਹੈ। ਉਹ ਕਹਿੰਦੀ, ਮੈਂ ਸਮਝੀ ਨਹੀਂ। ਕਹਿਣ ਲੱਗੀ, ਕਹਿੰਦਾ, ਤੈਨੂੰ ਸਿਰਫ ਆਪਣੇ ਇਸ ਬੰਦੇ ਮਾਲਕ ਤੇ ਭਰੋਸਾ ਹੈ। ਚੇਤੇ ਰੱਖੀਂ, ਮੈਂ ਤੁਰਿਆ ਕੱਲਾ ਫਿਰਨਾ, ਮੇਰੇ ਪਿੱਛੇ ਵੀ ਕੋਈ ਮਾਲਕ ਹੈ। ਤੇਰੇ ਮਾਲਕ ਦੀਆਂ ਬਾਹਾਂ 'ਚ ਤਾਕਤ ਹੈ, ਉਹ ਸਿਰਫ ਮੇਰਾ ਸਿਰ ਪਾੜ ਸਕਦਾ ਹੈ। ਮੇਰੇ ਮਾਲਕ ਕੋਲ ਇੰਨੀ ਤਾਕਤ ਹੈ, ਉਹ ਤੇਰੇ ਮਾਲਕ ਨੂੰ ਧਰਤੀ ਤੋਂ ਚੁੱਕ ਕੇ ਲੈ ਗਿਆ। ਕਸੂਰ ਮੇਰਾ ਕੋਈ ਨਹੀਂ, ਬਸ ਮਾਲਕ ਮਾਲਕ, ਜਿਹਦਾ ਤਗੜਾ ਸੀ ਉਹ ਲੈ ਗਿਆ। ਇਹ ਚਾਰ ਛੇ ਸਤਰਾਂ ਨੇ ਜੀ ਉਰਦੂ ਦੀਆਂ। ਉਹ ਫਕੀਰ ਕਹਿੰਦਾ, तेरे मालिक को तेरी रियायत ज़रूर थी। ਉਹਨੇ ਤੇਰਾ ਪੱਖ ਹੀ ਲੈਣਾ ਸੀ, ਰਿਆਇਤ ਸਮਝ ਗਿਆ ਨਾ। तेरे मालिक को तेरी रियायत ज़रूर थी, मेरे मालिक को मेरी हमायत ज़रूर थी। तेरा मालिक आया, वो सट पटा गया, फिर मेरे मालिक को भी ख्याल आ गया। जिसके सिर ऊपर तू स्वामी, सो दुख कैसा पावै, बोल न जानै माया मद माता, मरना चीत न आवै। तेरे मालिक को तेरी रियायत ज़रूर थी, मेरे मालिक को मेरी हमायत ज़रूर थी। तेरा मालिक आया, वो सट पटा गया, मेरा मालिक आया, फिर याद रखियो, तेरा मालिक आया, वो सट पटा गया, फिर मेरे मालिक को भी ख्याल आ गया। तेरा मालिक आया, वो डंडा लगा गया, मेरा मालिक आया, वो लेखा चुका गया।
ਲੈ ਗਿਆ।
ਮੈਂ ਇੱਕ ਬੇਨਤੀ ਕਰਾਂਗਾ, ਰੱਬ ਵੱਡਾ ਮਾਲਕ ਹੈ।